ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਪਾਸੇ ਰਗੜਾ ਲਾਇਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ। Bikram Majithia ਦੇ ਕੇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੱਕੇ ਕਿੱਲ ਠੋਕ ਦਿੱਤੇ ਗਏ ਨੇ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਕਿੱਲ ਠੋਕ ਦਿੱਤੇ ਗਏ ਨੇ Bikram Majithia ਦੇ ਪਰਿਵਾਰ ਤੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ, ਪੇਸ਼ ਨਹੀਂ ਹੋਏ Bikram Majithia ਦੇ ਸੱਕੇ ਸਾਲੇ, ਜਿਨ੍ਹਾਂ ਦਾ ਨਾਮ ਗਜਪਤ ਗਰੇ ਗਜਪਤ ਸਿੰਘ ਗਰੇਵਾਲ ਦੱਸਿਆ ਜਾ ਰਿਹਾ ਹੈ। ਗਰੇਵਾਲ ਨੂੰ ਦੋ ਵਾਰ ਤਲਬ ਹੋਣ ਲਈ ਕਿਹਾ ਗਿਆ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਸੈਕਟਰ ਅਠਾਹਠ ਦੇ ਵਿੱਚ। ਨਾ ਤੇ ਪੰਦਰਾਂ ਸਤੰਬਰ ਨੂੰ ਹੋਏ, ਨਾ ਸੋਲਾਂ ਸਤੰਬਰ ਨੂੰ ਹੋਏ ਤੇ ਵਿਜੀਲੈਂਸ ਵੱਡੀ ਕਾਰਵਾਈ ਕਰਨ ਜਾ ਰਹੀ ਹੈ ਗਜਪਤ ਸਿੰਘ ਗਰੇਵਾਲ ਤੇ, ਜੋ ਰਿਸ਼ਤੇ ਵਜੋਂ ਸੱਕੇ ਸਾਲੇ ਨੇ Bikram Majithia ਦੇ। Bikram Majithia ਦਾ ਸਾਲਾ ਕਿਉਂ ਆਨਾਕਾਨੀ ਕਰ ਰਿਹਾ ਹੈ? ਕਿਉਂ ਵਿਜੀਲੈਂਸ ਵਿੱਚ ਵਿਜੀਲੈਂਸ ਵੱਲੋਂ ਜੇ ਤਲਬ ਕੀਤਾ ਗਿਆ ਹੈ, ਤਲਬ ਨਹੀਂ ਹੋ ਰਿਹਾ? ਪੁੱਛਗਿੱਛ ਕਰਨ ਤੋਂ, ਸਵਾਲਾਂ ਦੇ ਜਵਾਬਾਂ ਤੋਂ ਕਿਉਂ ਕੰਨੀ ਕਤਰਾ ਰਿਹਾ ਹੈ? ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਬੀਬਾ ਹਰਸਿਮਰਤ ਕੌਰ ਬਾਦਲ ਦੀ ਅਰਦਾਸ ਸੁਣੀ ਗਈ ਹੈ, ਇਸ ਕਰਕੇ ਅਸੀਂ ਗਿਣ ਗਿਣ ਤੇ ਕੋਕੇ ਜਿਹੜੇ ਜੜਾਂਗੇ Bikram Majithia ਦੇ ਕੇਸ ਤੇ। Bikram Majithia ਨੇ ਪੱਟਾਂ ਤੇ ਥਾਪੀਆਂ ਮਾਰੀਆਂ, ਮੁੱਛਾਂ ਨੂੰ ਤਾਅ ਦਿੱਤੇ, ਭਗਵੰਤ ਮਾਨਾ ਤੇਰੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਚੀਕਾਂ ਕਢਵਾ ਦਿਆਂਗੇ। ਹਰਸਿਮਰਤ ਕੌਰ ਬਾਦਲ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਭਾਈ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ, ਚਾਹੇ ਤੁਸੀਂ ਆਸਟ੍ਰੇਲੀਆ ਭੱਜ ਜਾਓ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਤੇ ਭਾਵੇਂ ਕੈਨੇਡਾ, ਤੁਹਾਨੂੰ ਉੱਥੋਂ ਖਿੱਚ ਕੇ ਲਿਆਂਦਾ ਜਾਵੇਗਾ। ਹਾਲਾਂਕਿ ਪਤਾ ਨਹੀਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ, ਕਾਂਗਰਸ ਦੀ ਬਣਨੀ ਹੈ, ਭਾਰਤੀ ਜਨਤਾ ਪਾਰਟੀ ਦੀ ਜਾਂ ਆਮ ਆਦਮੀ ਪਾਰਟੀ ਦੀ ਬਣੀ ਹੈ, ਲੇਕਿਨ ਇਹ Bikram Majithia ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੇ ਪੱਧਰ ਤੇ ਮੇਰੇ ਉੱਤੇ ਕਾਰਵਾਈ ਕੀਤੀ ਜਾਵੇਗੀ। ਜੇ ਗੱਲ ਕਰੀਏ ਅਮੀਰੀ ਦੀ, ਜੇ ਗੱਲ ਕਰੀਏ ਬੈਕਗ੍ਰਾਉਂਡ ਦੀ, ਤੇ Bikram Majithia ਦੇ ਕੋਲ ਪਚਵੰਜਾ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਹੈ। ਇਹ ਖੁਦ ਖੁਲਾਸਾ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿ Bikram Majithia ਜੱਦੀ ਪੁਸ਼ਤੀ ਅਮੀਰ ਹੈ, ਪਚਵੰਜਾ ਹਜ਼ਾਰ ਕਰੋੜ ਰੁਪਏ ਉਹਨਾਂ ਦਾ ਦੇਸ਼ੀ ਅਤੇ ਵਿਦੇਸ਼ੀ ਬੈਂਕਾਂ ਦੇ ਵਿੱਚ ਜਮ੍ਹਾਂ ਹੈ। ਲੇਕਿਨ ਜਿਹੜੇ ਕਾਗਜ਼ਾਤ, ਜਿਹੜੀ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ Bikram Majithia ਨੂੰ ਲੈ ਕੇ ਮੋਹਾਲੀ ਦੀ ਅਦਾਲਤ ਵਿੱਚ, ਉਸ ਨੇ ਕਈ ਪਰਦੇ, ਕਈ ਕਾਲੇ ਚਿੱਠੇ ਖੋਲ੍ਹ ਕੇ ਰੱਖ ਦਿੱਤੇ ਨੇ Bikram Majithia ਦੇ, ਤੇ Bikram Majithia ਦਾ ਲਗਭਗ ਬਚਣਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੁਸ਼ਕਲ ਹੋ ਗਿਆ ਹੈ। ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਗੇ, ਸਜ਼ਾ ਹੋਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਸਾਨੂੰ ਭਾਰਤ ਦੇ ਕਾਨੂੰਨ ਤੇ ਵਿਵਸਥਾ ਤੇ ਪੂਰਾ ਭਰੋਸਾ ਹੈ। ਹੁਣ ਸੰਮਨ ਜਾਰੀ ਹੋਣਗੇ ਗਜਪਤ ਗਰੇਵਾਲ ਨੂੰ, ਜੋ ਰਿਸ਼ਤੇ ਤੋਂ Bikram Majithia ਦੇ ਸਕੇ ਸਾਲੇ ਨੇ। ਗਨੀਵ ਕੌਰ ਮਜੀਠੀਆ ਨੂੰ ਵੀ ਟੰਗਿਆ ਜਾਵੇਗਾ, ਕਿਉਂਕਿ ਗਨੀਵ ਕੌਰ ਮਜੀਠੀਆ ਦੇ ਜਾਇਦਾਦਾਂ ਦੇ ਪ੍ਰਾਪਰਟੀ ਦੇ ਵਿਜੀਲੈਂਸ ਅਤੇ ਮਾਲ ਵਿਭਾਗ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਹਵਾਲੇ ਮੰਗੇ ਜਾ ਰਹੇ ਨੇ, ਲੇਕਿਨ ਗਨੀਵ ਕੌਰ ਮਜੀਠੀਆ ਨੇ ਕੋਰੀ ਨਾਂਹ ਕਰ ਦਿੱਤੀ ਹੈ। ਗਨੀਵ ਕੌਰ ਮਜੀਠੀਆ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਵਿਜੀਲੈਂਸ ਅਤੇ ਪੰਜਾਬ ਸਰਕਾਰ ਅਤੇ ਪੰਜਾਬ ਦੇ ਸਰਕਾਰੀ ਵਕੀਲਾਂ ਨੂੰ ਚੁਣੌਤੀ ਦਿੱਤੀ ਹੈ। ਉਧਰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਹੈ ਪੰਜਾਬ ਸਰਕਾਰ ਨੂੰ ਪੰਜਾਬ ਅਤੇ ਹਰਿਆਣਾ ਦੀ ਅਦਾਲਤ ਦੇ ਜੱਜ ਸਾਹਿਬਾਨਾਂ ਵੱਲੋਂ। ਮਾਨਯੋਗ ਅਦਾਲਤ ਨੇ ਕਿਹਾ ਹੈ ਕਿ ਤੁਸੀਂ ਜਵਾਬ ਦੇ ਦਿਓ, ਉਸ ਤੋਂ ਬਾਅਦ ਤੁਸੀਂ ਜਿਹੜੇ ਕਾਗਜ਼ਾਤ ਮੰਗਵਾ ਸਕਦੇ ਹੋ। ਗਜਪਤ ਗਰੇਵਾਲ ਸਿੰਘ, ਗਨੀਵ ਕੌਰ ਮਜੀਠੀਆ ਅਤੇ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਅਤੇ ਹੋਰ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਸਾਥੀ ਨੂੰ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨੀਆਂ ਪੈਣ, ਕਿਉਂਕਿ ਸੁਖਬੀਰ ਸਿੰਘ ਬਾਦਲ ਬਿਲਕੁਲ ਵਿਰੋਧ ਨਹੀਂ ਕਰ ਰਿਹਾ, ਕਿਸੇ ਵੀ ਤਰ੍ਹਾਂ ਦੀ ਟੀਕਾ ਟਿੱਪਣੀ ਨਹੀਂ ਕੀਤੀ ਗਈ। ਪੰਜਾਬ ਦੇ ਮੁੱਖ ਮੰਤਰੀ ਤੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ Bikram Majithia ਦੇ ਕੇਸ ਨੂੰ ਲੈ ਕੇ ਇੱਕ ਦੋ ਵਾਰ ਟੀਕਾ ਟਿੱਪਣੀ ਕੀਤੀ ਗਈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲਾਈਵ ਹੋ ਕੇ ਕਿਹਾ ਸੀ, ਕਾਨਫਰੰਸ ਕਰਕੇ ਕਿਹਾ ਸੀ ਕਿ ਸਾਡੇ ਕੋਲ ਫਾਈਲਾਂ ਆ ਰਹੀਆਂ ਨੇ, ਜਿਵੇਂ ਜਿਵੇਂ ਫਾਈਲਾਂ ਆਈ ਜਾਣਗੀਆਂ ਉਵੇਂ ਉਵੇਂ ਇਹਨਾਂ ਨੂੰ, ਇਹਨਾਂ ਰੰਗ ਬਰੰਗੀਆਂ ਮੱਛੀਆਂ ਨੂੰ, ਇਹਨਾਂ ਮਗਰਮੱਛਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇਗਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਨੇ ਵੀ ਹੁਣ ਖਹਿੜਾ ਛੱਡ ਦਿੱਤਾ ਹੈ Bikram Majithia ਦਾ। ਗਨੀਵ ਕੌਰ ਮਜੀਠੀਆ ਨੂੰ ਵੀ ਸੰਮਨ ਜਾਰੀ ਆਲਰੇਡੀ ਹੋ ਚੁੱਕੇ ਨੇ, ਹੁਣ ਹੋਣਗੇ ਗਜਪਤ ਸਿੰਘ ਗਰੇਵਾਲ ਨੂੰ, ਕਿਉਂਕਿ ਉਹਨਾਂ ਵੱਲੋਂ ਨਹੀਂ ਹਾਜ਼ਰੀ ਭਰੀ ਗਈ ਵਿਜੀਲੈਂਸ ਦੇ ਦਫ਼ਤਰ ਵਿੱਚ। ਧੰਨਵਾਦ।